ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਪਿੰਡ ਲੰਗਿਆਣਾ, ਇਹ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਜਦੋਂ ਆਪਾਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ, ਉਸ ਰੋਡ ਦੇ ਉੱਪਰ ਪਿੰਡ ਰਹਿ ਜਾਂਦਾ ਵਾ, ਤੇ ਜਾਂ ਜਦੋਂ ਬਾਘੇ ਪੁਰਾਣੇ ਤੋਂ ਮੁੱਦਕੀ ਨੂੰ ਜਾਂਦੇ ਆ ਤਾਂ 8 ਕਿਲੋਮੀਟਰ ਆ, ਜਦੋਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਆਉਂਦੇ ਆ ਤਾਂ ਪਿੰਡ 14 ਕਿਲੋਮੀਟਰ ਆ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ, ਆਪਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਵਿਊ ਬਹੁਤ ਆ ਜਾਂਦਾ ਆਪਣੇ ਵੀਡੀਓ ਦੇ ਉੱਪਰ, ਪਰ ਸਬਸਕ੍ਰਾਈਬ ਥੋੜ੍ਹਾ ਜਿਹਾ ਘੱਟ ਕਰਦੇ, ਨਾਲ ਦਾ ਸਬਸਕ੍ਰਾਈਬ ਵੀ ਕਰੀ ਚੱਲਿਆ ਕਰੋ, ਕਿਉਂਕਿ ਤੁਹਾਨੂੰ ਹਰ ਨਵੀਂ ਵੀਡੀਓ ਤੁਹਾਡੇ ਨਾਲ ਦੀ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਕਿ ਪਸ਼ੂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਤੋਕੜ ਗੱਭਣ ਨਾਗ ਆ, ਤੁਸੀਂ ਆਪਦਾ ਡਾਕਟਰ ਸਾਹਿਬਾਨ ਲਿਆ ਕੇ ਤੁਸੀਂ ਚੈੱਕ ਕਰਾ ਕੇ ਆਪਦੀ ਲਿਜਾ ਸਕਦੇ ਹੋ ਜੀ।
ਆ ਲੈ ਪੰਜਾ ਜੀ।
ਇੱਕ ਗੱਲ ਤੁਹਾਨੂੰ ਪਹਿਲਾਂ ਨੋਟ ਕਰਾ ਦਿਆਂ ਮੈਂ, ਵੀਡੀਓ ਦਾ ਸਮਾਂ ਨੋਟ ਕਰ ਲਓ ਜੀ, 8:29 ਮਿੰਟ ਹੋਏ ਆ। ਬਾਈ 6:30 ਬਾਈ ਦਾ ਚਵਾਈ ਕੀਤੀ ਆ ਆਪਾਂ। ਥਾਣਾ ਵਾਲੀ ਜੱਜਮੈਂਟ ਤੇ ਉਸ ਹਿਸਾਬ ਨਾਲ ਕਰਨੀ ਹੈ ਕਿ ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ ਵਾ। ਹਾਂਜੀ, ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਭ ਮੇਰੇ ਭੈਣ ਭਰਾਵਾਂ ਸਾਰਿਆਂ ਤੋਂ ਪਹਿਲਾਂ।
ਬਾਈ। ਇੱਕ ਵੈੜ ਵਿਕਾਊ ਆ ਜੀ,
ਇੱਕ ਵਿਕਾਊ ਆ ਜੀ, 4.5 ਦੀ ਗੱਭਣ ਹੈ, ਚੈੱਕ ਪਾਸ ਆ, 13 ਲੀਟਰ ਦੁੱਧ ਆ ਕੰਡੇ ਵਾਲਾ।
ਚੈੱਕ ਪਾਸ ਆ। ਠੀਕ ਆ, ਦੋ ਟਾਈਮ ਚੋ ਲਵੇ।
ਇਹ ਜਿਹੜੀ ਗੱਲ ਵੀਡੀਓ ਤੋਂ ਕਹਿੰਦਾ ਮੈਂ ਇੱਧਰ ਨੂੰ ਘੁਮਾ ਕੇ ਵਿਖਾਊਂਗਾ, ਤੁਸੀਂ ਦੋ ਡੰਗ ਆਓ, ਤੁਸੀਂ ਚਾਰ ਡੰਗ ਆਓ, ਤੁਹਾਨੂੰ ਕੋਈ ਇਤਰਾਜ਼ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇਲ ਦੇ ਪੈਸੇ ਮੈਂ ਦੇਊਂਗਾ ਜੇ ਦੁੱਧ ਘੱਟ ਹੋਇਆ।
ਠੀਕ ਆ, ਡੱਬੇ ਮਾਰ ਕੇ ਲੈ ਜਾਓ ਆਪਦੇ।
ਡੱਬੇ ਮਾਰ ਕੇ ਜੇ ਪਾਸੇ 'ਚ ਫਰਕ ਵੀ ਹੋਵੇ, ਬਹਿਣ ਉੱਠਣ ਹੋਵੇ ਤਾਂ ਟੇਢਾ ਵਿੰਗਾ, ਪਰ ਉਹ ਇੱਕੋ ਜਿਹਾ ਪਾਸਾ, ਦੁੱਧ ਇੱਕੋ ਹੀ ਆਊਗਾ ਚਾਰਾਂ ਚੋਂ।
ਠੀਕ ਹੈ ਜੀ, ਠੀਕ ਆ ਬਾਈ। ਚਲੋ ਉਹਦਾ ਜਿਹੜਾ ਗੱਭਣਾ ਸੂਲਣ ਚੋਈ ਲੈਣੀ ਉਹਦਾ ਭਾਵੇਂ ਪਸ਼ੂ ਇਹ।
ਹਾਂਜੀ, ਬਾਕੀ ਉਹ ਗੱਲ ਆ ਜੀ, ਸਿਆਲੋ ਸਿਆਲ ਦੁੱਧ ਦੇਊਗੀ ਜਾਂ ਗਰਮੀਆਂ 'ਚ ਫੇਰ ਨਜ਼ਾਰਾ ਲਾਉਂਗੇ।
ਠੀਕ ਹੈ ਜੀ, ਠੀਕ ਹੈ ਜੀ,
ਅੱਜ 48,000 ਰੁਪਈਆ ਲਾਇਆ, ਕੋਈ ਦੁਖਦਾ ਨਹੀਂਗਾ।
ਠੀਕ ਹੈ ਜੀ,
ਇਹ 48,000 ਦਾ ਆਪਾਂ ਕਹਿ 48,000, 48,000 ਦਾ ਕੁਛ ਤੋਂ ਚਾਹ ਮਿੱਠਾ ਨਹੀਂ ਦਾ ਵਾਘਾ ਜਾਵੇਗਾ ਆਪਾਂ ਸ਼ਹਿਰ।
ਠੀਕ ਹੈ ਜੀ, ਇੱਕ ਮਿੰਟ ਜੀ।
ਠੀਕ ਹੈ ਬਾਈ, ਪੈਸਿਆਂ ਦਾ ਹੁਣ ਮੈਂ ਕੱਲ ਮੰਡੀ ਗਿਆ ਸੀ ਰਾਜਸਥਾਨ, ਮੈਂ ਦੋ ਮੱਝਾਂ ਲੈ ਕੇ ਆਇਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਧੰਨ ਜਿਹੜਾ ਯਾਰ ਉੱਥੇ ਲੱਖ ਤੋਂ ਸਟਾਰਟ ਹੀ ਹੁੰਦੀ, ਮੈਂ ਇੱਕ 10, 1.5, ਇੱਕ 2.5, 2 ਲੱਖ, 1.5 ਲੱਖ, ਦੁੱਧ 15 15 18 18 ਕਿਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੱਝਾਂ ਵਹਿ ਗਈਆਂ ਫਿਰ।
ਮੱਝ ਬਈ ਇੱਕ ਤਾਂ ਮੈਂ ਦੇ ਦਿੱਤੀ ਹੈ 1 ਲੱਖ ਦਾ, ਦੂਜਾ 55 ਦੀ, 18 ਲੀਟਰ ਦੁੱਧ ਮਣਾ ਦੋ ਡੰਗ ਉੱਥੇ ਚੋਈ, ਤੀਜੇ ਡੰਗ ਘਰੇ ਚੋਲੀ, ਰਿਸ਼ਤੇ 'ਚ ਭੇਜਤੀ ਹੈ ਆਉਂਦੀ ਗੱਡੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਹੁਣ ਅਸਰ ਚਵਾ। ਠੀਕ ਆ ਬਾਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਮੈਂ ਖੜੀ ਹੈ, 13 ਲੀਟਰ ਦੁੱਧ ਥੱਲੇ, ਕੰਡੇ ਵਾਲਾ ਜਵਾਕ ਮਗਰ ਕੱਟੀ ਹੈ, 20 ਦਿਨਾਂ ਦੀ ਸੂਈ ਹੈ, ਚਾਰ ਦੰਦ ਹੈ ਮੈਂ ਦੇ, ਪਹਿਲਣ ਝੋਟੀ ਹੈ, ਜਿਹਦਾ ਮੁੱਲ ਇੱਕ ਤੀਹ ਹੈ।
ਠੀਕ ਹੈ ਜੀ, ਠੀਕ ਹੈ, ਝੋਟੀ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਵੀ ਘਰੇ ਆ ਕੇ ਆਪਣੇ ਵੇਖ ਲੈ ਕਾਕੇ ਬਰਾੜ ਕੋਲੇ, ਇੱਕ ਦੀ ਦਊਂਗਾ, ਚਾਰ ਦੰਦ ਹੈ ਝੋਟੀ ਦੇ, 13 ਲੀਟਰ ਦੁੱਧ ਕੰਡੇ ਵਾਲਾ, ਦੋ ਡੰਗ ਧਾਰ ਪੋਲੀ, ਥਣ ਕੱਲਾ ਕੱਲਾ।
ਚਲੋ ਉਹ ਵੀ ਗੱਲ ਵੇਖ ਲਵੇ ਘਰੇ ਆ ਕੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤਾਂ ਉਹਦੀ ਚੱਲ ਜੀ ਜੂ ਲਾ ਲੂ, ਉਹਦੀ ਵੀਡੀਓ ਕੱਲ੍ਹ ਨੂੰ ਪਾ ਲਾਂਗੇ।
ਹਾਂ, ਉਹ ਜੀ ਨਹੀਂ ਹਲੇ ਲਾਇਆ, ਦੁੱਧ ਦੇਈ ਜਾਂਦੀ ਹੈ, ਮੈਂ ਤਾਂ ਨਹੀਂ ਵੀਡੀਓ ਪਾਈ, ਮੈਂ ਜੋੜਾ ਲਿਆਇਆ ਰਾਤ।
ਠੀਕ ਹੈ ਜੀ, ਠੀਕ ਆ, ਇਹਦੀ ਆ। ਠੀਕ ਆ, ਅੱਜ ਦੀ ਇੱਕ ਵੀ ਕਹੋ ਫਿਰ ਅੱਜ ਆਹੀ।
ਉਹ ਉੱਥੇ ਬੁੱਧਵਾਰ ਮੰਡੀ ਲੱਗਦੀ ਹੈ ਰਾਜਸਥਾਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਡਬਲ 150 ਕਿਲੋਮੀਟਰ ਅੱਗੇ ਆ।
ਫਿਰ ਇੱਕ ਹੀ ਠੀਕ ਆ, ਅੱਜ ਫਿਰ ਇੱਕ ਹੀ ਦੇਣੀ ਆ?
ਅੱਜ ਇੱਕ ਹੀ ਦੇਣੀ ਆ। ਇਹ ਵੇਖੋ ਬਾਈ, ਕੋਈ ਪੈਸਿਆਂ ਦੀ ਆਪਾਂ ਕਹਿ ਦਿੰਦੇ ਪੈਸਿਆਂ ਦਾ ਉਹਦਾ ਕੁਛ ਨਹੀਂਗਾ, ਲੱਖ ਦੋ ਲੱਖ ਕੁਛ ਨਹੀਂ ਹੁੰਦਾ।
ਆਓ ਜੀ, ਦੁੱਧ ਵੀ ਲੈਣਾ 4 ਮਹੀਨੇ ਆਪਾਂ। ਠੀਕ ਹੈ ਜੀ।
ਪੈਸਾ ਨਾ ਹੀ ਵੱਡਾ ਡੱਕਾ ਸੌਦਾ ਕੁਛ ਨਹੀਂ ਹੁੰਦਾ, ਕਿਉਂਕਿ ਮਹਿੰਗਾਈ ਬਹੁਤ ਆ।
ਠੀਕ ਹੈ ਜੀ।
ਵੇਖਣ ਚੱਲਦਾ ਪ੍ਰੈਗਨੈਂਟ ਹੈ 4.5 ਦੀ ਗਾਂ, ਗਰਮੀਆਂ ਦੇ ਵਿੱਚ ਫੇਰ ਨਹੀਂ ਵੇਚਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆਹੋ,
ਹੁਣ ਸਿਆਲੋ ਸਿਆਲ ਦੁੱਧ ਲਓਗੇ 13 ਲੀਟਰ ਦੁੱਧ ਆ, ਮਾੜੀ ਗਾਂ ਦੇ ਨਾਲ ਦੁੱਧ ਹੋਣਾ ਸੱਜਰ ਦਿੰਦੀ ਹੈ ਮਾੜੀ ਮਾੜੀ ਬੈੜ 13 ਲੀਟਰ ਕੰਡਿਆਂ ਵਾਲਾ ਡੱਬੇ ਵਾਲਾ ਹੋਣਾ।
ਸੱਜਰ ਦਿੰਦੀ ਆ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਜੀ ਮੁੜ ਕੇ ਤੁਸੀਂ ਆਪ ਹੀ ਹਿਸਾਬ ਲਾ ਲਓ, ਇਹ ਦੂਜੇ ਸੂਏ ਸੂੰਦੀ ਹੈ ਤੇ ਦੇਊਗੀ ਦੁੱਧ 20-22 ਲੀਟਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦੀ ਕੌਣ ਦੇ 48,000 ਦੀ?
ਠੀਕ ਹੈ ਜੀ।
ਹਾਂਜੀ, ਹਾਂ ਗੱਲਾਂ ਗੋਲ ਗੋਲ ਲੋੜੀ ਨੰਗੀ ਨੂਰੀ ਜ਼ਿੰਮੇਵਾਰੀ ਮੇਰੀ ਹੈ।
ਲਓ ਆਹ ਪਾਣੀ ਬਾਈ ਥਾਂ ਧੋਈ ਜਾਂਦਾ ਥਾਂ ਕੇ। ਠੀਕ ਹੈ ਜੀ।
ਹਾਂ।
ਲਓ ਜੀ ਦੋਸਤੋ, ਤੁਸੀਂ ਬਾਈ ਦੀਆਂ ਗੱਲਾਂ ਸੁਣ ਲਈ। ਬਾਈ ਕਹਿੰਦਾ ਵੀ 13 ਦੁੱਧ ਕੰਡੇ ਵਾਲਾ ਤਿਆਰ ਆ, ਕਰਾਓ ਸੰਗ ਹੈਗਾ, ਸੋਹਣਾ ਹੱਥ ਦੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ। ਜਿਹੜਾ ਮਰਜ਼ੀ ਵੀਰ 2 ਟਾਈਮ 3 ਟਾਈਮ ਦੀ 4 ਟਾਈਮ ਦੀ ਚੋ ਕੇ ਲਿਜਾ ਸਕਦਾ ਜੀ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰਨੀ ਹੈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। 4.5 ਦੀ ਤੋਕੜ ਗੱਭਣ ਚੈੱਕ ਪਾਸ ਆ ਗਈ। ਮੁੱਲ ਜੀ ਦਾ 48,000 ਰੁਪਈਆ, ਵਿੱਚੋਂ ਵੀ ਤੁਹਾਨੂੰ ਛੋਟ ਛੱਪਾ ਜ਼ਰੂਰ ਕਰ ਦੂਗਾ ਬਾਈ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।